ਅਸੀਂ ਰੋਜ਼ਾਨਾ ਦੀ ਤਰ੍ਹਾਂ ਮਾਨਯੋਗ SSP ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਸ਼ਹਿਰ ਨੂੰ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਸਮੇਂ-ਸਮੇਂ ਤੇ ਜਿਹੜੀ ਹੈਗੀ ਆ ਰੋਂਗ ਪਾਰਕਿੰਗ ਦੇ ਚਲਾਨ ਕਰਦੇ ਹਾਂ। ਉਸੇ ਲੜੀ ਦੇ ਤਹਿਤ ਅੱਜ ਵੀ ਅਸੀਂ ਸਾਰੇ ਹੀ PCR ਕਰਮਚਾਰੀ, ਪੁਲਿਸ ਆਪਣੇ PCR ਦੇ ਇੰਚਾਰਜ ਸਾਹਿਬ, ਟ੍ਰੈਫਿਕ ਇੰਚਾਰਜ ਸਾਹਿਬ, ਟ੍ਰੈਫਿਕ ਦੇ ਜਿਹੜੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਅਸੀਂ ਸ਼ਹਿਰ ਦੇ ਵਿੱਚ ਆਪਣੇ ਇੱਥੋਂ ਸਦਰ ਚੌਂਕ ਤੋਂ ਲੈ ਕੇ ਘੰਟਾ ਘਰ, ਸੈਸ਼ਨ ਚੌਂਕ ਤੇ ਕਮਾਲਪੁਰ ਚੌਂਕ ਤੱਕ ਅਸੀਂ ਜਿਹੜੇ ਜਿਹੜੇ ਵੀ ਰੋਂਗ ਪਾਰਕਿੰਗ ਜਿਹੜੇ ਵਹੀਕਲ ਹੋਏ ਹੈਗੇ ਆ, ਕੀਤੇ ਹੋਏ ਆ ਲੋਕਾਂ ਨੇ, ਉਹਨਾਂ ਦੇ ਅਸੀਂ ਜਿਹੜੇ ਹੈਗੇ ਵੱਧ ਤੋਂ ਵੱਧ ਚਲਾਨ ਕਰਾਂਗੇ ਤੇ ਉਹਨਾਂ ਨੂੰ ਹਦਾਇਤ ਕਰਾਂਗੇ ਕਿ ਬਈ ਜਿਹੜੇ ਹੈਗੇ ਆ ਸਾਈਡ ਤੇ ਆਪਣੀ ਪਾਰਕਿੰਗ ਕਰਿਆ ਕਰਨ।
ਤੇ ਕੁਝ ਦੁਕਾਨਦਾਰਾਂ ਵੱਲੋਂ ਘੰਟਾ ਘਰ ਦੇ ਨਜ਼ਦੀਕ ਵੀ ਕਾਫੀ ਸਮਾਨ ਦੁਕਾਨਾਂ ਤੋਂ ਕਾਫੀ ਬਾਹਰ ਤੱਕ ਰੱਖਿਆ ਜਾਂਦਾ ਹੈ, ਉਹ ਵੀ ਮੁੱਖ ਕਾਰਨ ਬਣਦੇ ਆ।
ਅਸੀਂ ਸਮੇਂ-ਸਮੇਂ ਤੇ ਜਿਹੜਾ ਕਾਰਪੋਰੇਸ਼ਨ ਵਾਲੇ ਦੀ ਟੀਮ ਲੈ ਕੇ ਜਿਹੜੀ ਇਨਕਰੋਚਮੈਂਟ ਕੀਤੀ ਹੋਈ ਹੈਗੀ ਆ ਦੁਕਾਨਦਾਰ ਵੀਰਾਂ ਨੇ, ਉਹਨਾਂ ਨੂੰ ਬੇਨਤੀ ਵੀ ਕਰਦੇ ਆ ਤੇ ਉਹਨਾਂ ਤੇ ਕਾਰਵਾਈ ਵੀ ਕੀਤੀ ਹੈਗੀ ਆ ਤੇ ਅਸੀਂ ਵੀ ਜਲਦੀ ਤੋਂ ਜਲਦੀ ਜਿਹੜੇ ਹੈਗੇ ਆ ਹੁਣ ਫਿਰ ਇਹ ਮੁਹਿੰਮ ਚਲਾ ਕੇ ਇਹ ਵੀ ਕਾਰਵਾਈ ਜਿਹੜੀ ਹੈਗੀ ਕਰਾਂਗੇ।
ਈ ਰਿਕਸ਼ੇ ਜਿਹੜੇ ਹੈਗੇ ਉਧਰ ਬਹੁਤ ਵੜਦੇ ਹੈਗੇ ਆ, ਖਾਲੀ ਵੀ ਬਹੁਤ ਤੁਰਦੇ ਆ। ਕਾਫੀ ਇਹਦੇ ਤੇ ਨਕੇਲ ਕੱਸੀ ਗਈ ਸੀਗੀ, ਪਰ ਫੇਰ ਵੀ ਉਧਰ ਆ ਰਹੇ ਆ।
ਈ ਰਿਕਸ਼ੇ ਦੀ ਜਿਹੜੀਆਂ ਯੂਨੀਅਨਾਂ ਹੈਗੀਆਂ, ਪੰਜ ਯੂਨੀਅਨਾਂ ਹੈਗੀਆਂ ਆ, ਉਹਨਾਂ ਪੰਜੇ ਯੂਨੀਅਨਾਂ ਨਾਲ ਅਸੀਂ ਜਿਹੜਾ ਹੈਗਾ ਆ ਮੀਟਿੰਗਾਂ ਕੀਤੀਆਂ ਸੀਗੀਆਂ ਤੇ ਉਹਨਾਂ ਨਾਲ ਸਹਿਮਤੀ ਬਣਵਾਈ ਸੀਗੀ ਕਿ ਅਸੀਂ ਜਿਹੜਾ ਆ ਜਿਹੜੇ ਈ ਰਿਕਸ਼ਾ ਹੈਗੇ ਆ, ਜਿਨ੍ਹਾਂ ਦੇ ਵਿੱਚ ਸਵਾਰੀ ਬੈਠੀ ਹੈ, ਉਹੀ ਸਿਰਫ ਜਿਹੜਾ ਘੰਟਾ ਘਰ ਜਾਂ ਗੋਰਾ ਗੇਟ ਵਾਲੇ ਪਾਸੇ ਜਿਹੜਾ ਆ ਭੀੜ ਵਾਲੇ ਜਿਹੜੇ ਬਾਜ਼ਾਰ ਹੈਗੇ ਆ ਉਹਨਾਂ ਵਿੱਚ ਜਾਣਗੇ ਤੇ ਉਹ ਜਿਹੜੀ ਖਾਲੀ ਰਿਕਸ਼ਾ ਹੈਗਾ ਆ ਉਹ ਵਨ ਵੇ ਜਿਹੜਾ ਹੈਗਾ ਆ ਉਹ ਵਾਪਸ ਨਹੀਂ ਆਊਗਾ, ਉਹ ਬਹਾਦਰਪੁਰ ਚੌਂਕ ਤੋਂ ਹੁੰਦਾ ਹੋਇਆ ਫਿਰ ਵਾਪਸ ਜਿਹੜਾ ਹੈਗਾ ਆ ਬਾਹਰੋਂ ਬਾਹਰ ਜਾਊਗਾ। ਇਸ ਤਰ੍ਹਾਂ ਦੇ ਜਿਹੜੇ ਸਾਨੂੰ ਖਾਲੀ ਈ ਰਿਕਸ਼ਾ ਮਿਲਦੇ ਆ, ਅਸੀਂ ਉਹਨਾਂ ਦੇ ਵੀ ਜਿਹੜੇ ਆ ਚਲਾਨ ਕੀਤੇ ਹੈਗੇ ਆ ਤੇ ਕਰਦੇ ਰਵਾਂਗੇ।
ਇਹ ਮੁਹਿੰਮ ਜਿਹੜੀ ਆ ਕਦੋਂ ਤੱਕ ਜਾਰੀ ਰਹੂਗੀ ਇਹ ਵਾਲੀ?
ਇਹ ਲਗਾਤਾਰ ਅਸੀਂ ਦੂਜੇ ਤੀਜੇ ਦਿਨ ਇਹ ਪ੍ਰੋਗਰਾਮ ਹੁਣ ਜਿਹੜਾ ਹੈਗਾ ਪਹਿਲਾਂ ਵੀ ਕਰਦੇ ਰਹੇ ਆ ਤੇ ਇਸੇ ਲਗਾਤਾਰ ਅਸੀਂ ਕਰਦੇ ਰਵਾਂਗੇ।
ਮਾਨਯੋਗ SSP ਸਾਹਿਬ ਜੀ ਦੀਆਂ ਇਹਦੇ ਸੰਬੰਧ ਵਿੱਚ ਬਹੁਤ ਸਖਤ ਹਦਾਇਤਾਂ ਨੇ। DSP ਸਾਹਿਬ ਕੁਲਵਿੰਦਰ ਜੀ ਸੀ ਨਾਲ, ਨਾਲ ਸੀ ਟ੍ਰੈਫਿਕ ਇੰਚਾਰਜ ਤੇ PCR van charge ਨਾਲ ਸਾਡਾ PCR, ਜਿਹੜੇ ਸੈਨ ਚੌਂਕ ਤੋਂ ਲੈ ਕੇ ਘੰਟਾ ਘਰ, ਘੰਟਾ ਘਰ ਤੋਂ ਕਮਾਲਪੁਰ ਚੌਂਕ, ਬੱਸ ਸਟੈਂਡ, ਇਹਦੇ ਰਾਹ ਦੇ ਵਿੱਚ ਜਿਹੜੇ ਵਹੀਕਲ ਜਿਹੜੇ ਆ ਰੋਂਗ ਪਾਰਕ ਲੱਗੇ ਸੀ, ਉਹਨਾਂ ਦੇ ਅਸੀਂ ਚਲਾਨ ਵੀ ਕੱਟੇ ਆ। ਜਿਨ੍ਹਾਂ ਕੋਲ ਬਿਲਕੁਲ ਕੁਝ ਨਹੀਂ ਹੈਗਾ ਸੀ, ਉਹਨਾਂ ਨੂੰ ਇਨਪਾਊਂਡ ਕੀਤਾ। ਤਿੰਨ ਵਹੀਕਲ ਆਪਾਂ ਬੰਦ ਕੀਤੇ ਆ ਤੇ 17 ਚਲਾਨ ਕੀਤੇ ਆ ਜੀ।
ਸਰ, ਅਵੇਅਰਨੈਸ ਕੈਂਪ ਵੀ ਚੱਲਦੇ ਰਹਿੰਦੇ ਆ, ਤੁਸੀਂ ਅੱਜ ਚਲਾਨ ਵੀ ਕੱਟੇ ਆ, ਵਾਰਨਿੰਗ ਦੇ ਕੇ ਵੀ ਬੰਦੇ ਛੱਡੇ ਆ, ਲੇਕਿਨ ਮੈਂ ਹੁਣੇ ਫੇਰ ਦੇਖਦਾ ਪਿਆ ਵੀ ਉੱਥੇ ਲਗਭਗ ਰੌਂਗ ਪਾਰਕਿੰਗ ਜਿਹੜੀ ਫੇਰ ਸ਼ੁਰੂ ਹੋ ਗਈ ਆ। ਤੁਹਾਨੂੰ ਕੀ ਲੱਗਦਾ ਵੀ ਜਿੰਨਾ ਚਿਰ ਜਿਹੜੇ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਤੇ ਇਹ ਕੀ ਹੈ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਸਕਦੀ ਹੈ?
ਮੈਂ ਇਹੋ ਬੇਨਤੀ ਕਰੂੰਗਾ ਵੀ ਆਪਣੀ ਜ਼ਿੰਮੇਵਾਰੀ ਸਮਝੋ। ਜਿਹੜੀ ਤੁਸੀਂ ਗੱਡੀ ਲਾਉਣ ਲੱਗੇ ਹੋ, ਪਹਿਲਾਂ ਇਹ ਵੇਖੋ ਗੱਡੀ ਕਿੱਥੇ ਲਾਉਣੀ ਆ। ਰੌਂਗ ਪਾਰਕ ਜਿਹੜੀ ਆ, ਰੋਡ ਤੇ ਗੱਡੀ ਲਾਉਣੀ ਆ, ਉਹਦੇ ਵਿੱਚ ਜਿਹੜੀ ਪਬਲਿਕ ਨੂੰ ਸਮੱਸਿਆ ਹੁੰਦੀ ਆ। ਇਹ ਨਹੀਂ ਵੀ ਆਪਾਂ ਚਲਾਨ ਹੀ ਕੱਟਦੇ ਆ, ਚਲਾਨ ਦੇ ਡਰ ਦੇ ਮਾਰੇ ਆਪਾਂ ਕਰਨਾ ਆ। ਮੈਂ ਇਹ ਬੇਨਤੀ ਕਰੂੰਗਾ ਵੀ ਜਿੱਥੇ ਕੋਈ ਪਾਰਕਿੰਗ ਹੈਗੀ ਆ, ਆਪਣੀ ਪ੍ਰੋਪਰ ਪਾਰਕ ਕਰੋ। ਇਹ ਨਾ ਵੇਖੋ ਪੁਲਿਸ ਆ ਗਈ, ਆਪਾਂ ਗੱਡੀ ਵਿੱਚ ਲੈ ਜਾਈਏ, ਉਦੋਂ ਜਦੋਂ ਚੱਲ ਕੇ ਫੇਰ ਆਪਾਂ ਕਰੀਏ। ਇਹ ਹਰ ਇੱਕ ਬੰਦੇ ਜ਼ਿੰਮੇਵਾਰੀ ਬਣਦੀ ਆ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਜੀ।